ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ ਜੀ? ਠੀਕ ਠਾਕ ਹੋ ਜੀ? ਹਮ, ਮੇਰਾ ਕਨੈਕਸ਼ਨ ਥੋੜਾ ਵੀਕ ਲੱਗਦਾ, ਮਾਫੀ ਚਾਹੁੰਦਾ। ਲਓ ਜੀ, ਮੈਂ ਤਾਂ ਇਸ ਵਕਤ ਹੈਗਾ ਜੀ ਬੰਬੇ 'ਚ, ਇੱਕ ਸ਼ੂਟਿੰਗ ਚੱਲ ਰਹੀ ਸੀਗੀ, ਉੱਥੇ ਬਿਜ਼ੀ ਚੱਲ ਰਿਹਾ ਕੰਮ ਤੇ, ਪਰ ਪੰਜਾਬ 'ਚ ਵੀ ਕੰਮ ਬਹੁਤ ਬਿਜ਼ੀ ਚੱਲ ਰਿਹਾ। ਹਾਂ, ਚਾਰ ਤਰੀਕ ਕੱਲ੍ਹ ਨੂੰ ਵੋਟਾਂ ਪੈਣੀਆਂ ਨੇ ਤੇ ਸਾਰੇ ਜਾਣੇ ਜਾ ਕੇ ਜ਼ਰੂਰ ਵੋਟ ਪਾਇਓ ਜੀ। ਵੋਟ ਪਾਉਣਾ ਬਹੁਤ ਜ਼ਰੂਰੀ ਹੈ। ਤੇ ਮੈਂ ਨਾਲ ਦੀ ਨਾਲ ਇਹ ਵੀ ਕਹੂੰਗਾ ਕਿ ਇਸ ਵਾਰੀ ਸੋਚ ਸਮਝ ਕੇ ਵੋਟ ਪਾਇਓ। ਬਾਅਦ ਵਿੱਚ ਇੱਕ ਦੂਜੇ ਨੂੰ ਕਹੀ ਜਾਂਦੇ ਰਹਿੰਦੇ ਨੇ, ਆਹ ਸਰਕਾਰ ਇੱਦਾਂ ਹੋ ਗਈ, ਆਹ ਸਰਕਾਰ ਇੱਦਾਂ ਹੋ ਗਈ। ਕਹਿੰਦੇ ਸਭ ਰਲੇ ਕਬੂਤਰ ਨੇ ਚਿੱਟੇ ਤੇ ਗੋਲੇ ਓਏ, ਸਾਨੂੰ ਭਾਅ ਬਦਾਮਾਂ ਦੇ ਇਹ ਸਾਲੇ ਵੇਚਣ ਛੋਲੇ ਓਏ। ਹੋ ਮੂੰਹੋਂ ਮਿੱਠਾ ਬੋਲਣ ਜੋ ਇਹ ਸ਼ਕਲਾਂ ਕਲਦੀਆਂ ਨੇ, ਥੋਡੇ ਹੀ ਪੈਸੇ ਤੇ ਸਰਕਾਰਾਂ ਚੱਲਦੀਆਂ ਨੇ। ਸੋ ਵੋਟਾਂ ਤੁਸੀਂ ਸਰਕਾਰ ਬਣਾਉਣੀ ਹੈ ਜੀ, ਵੋਟਾਂ ਪਾਉਣੀਆਂ ਨੇ। ਤੇ ਮੈਂ ਆਪਣਾ ਸੁਨੇਹਾ ਤੁਹਾਨੂੰ ਇੱਥੋਂ ਹੀ ਕੀ ਕਹਿੰਦੇ ਆ ਜੀ, ਸਭ ਸੁਣ ਰਿਹਾ ਸੀ ਤੇ ਅੱਛਾ ਜੀ, ਠੀਕ ਹੈ ਜੀ, thank you ਜੀ। ਬੋਤਲ ਲਈ ਵੋਟ ਨਾ ਵੇਚਿਓ, ਵੀਰ ਨੇ ਥੱਲੇ ਲਿਖਿਆ, ਕਹਿੰਦਾ ਬੋਤਲ ਬੋਤਲ ਲਈ ਵੋਟ ਨਾ ਵੇਚਿਓ। ਇਹ ਗੱਲ ਜ਼ਰੂਰੀ ਹੈ ਜੀ, ਕਿਉਂਕਿ ਬਹੁਤ ਬੁਰੇ ਹਾਲਾਤ ਹੋ ਚੁੱਕੇ ਨੇ। ਸੋ ਮੈਂ ਜ਼ਿਆਦਾ ਇਹ ਨਹੀਂ ਕਹੂੰਗਾ ਕਿ ਮੈਂ ਬਹੁਤ ਪੋਲੀਟੀਕਲੀ ਮੈਨੂੰ ਬਹੁਤ ਨੌਲੇਜ ਆ ਜਾਂ ਫਲਾਣਾ ਜਾਂ ਕੁਝ। ਹਾਂ, ਕਈ ਬੰਦਿਆਂ ਦੀ ਮੈਨੂੰ ਨੌਲੇਜ ਹੈਗੀ ਆ ਜਿਹੜੇ ਜਿਨ੍ਹਾਂ ਦੇ ਮੇਰੇ ਸਰਕਲ 'ਚ ਨੇ, ਦੋਸਤ ਮਿੱਤਰ, ਜਿਨ੍ਹਾਂ ਬਾਰੇ ਤੁਸੀਂ ਨੌਲੇਜ ਰੱਖਦੇ ਹੋ, ਜਿਵੇਂ ਘੁੱਗੀ ਭਾਜੀ ਹੋ ਗਏ ਜੀ, ਗੁਰਪ੍ਰੀਤ ਘੁੱਗੀ ਜੀ, ਸਾਡੀ ਬੜੀ ਪੁਰਾਣੀ ਸਾਂਝ ਹੈ। ਭਗਵੰਤ ਬਾਈ, ਤੇ ਇਹਨਾਂ ਨਾਲ ਬੜੇ ਸਾਲਾਂ ਤੋਂ ਜੁੜੇ ਹੋਏ ਆ ਕਲਾਕਾਰੀ ਦੇ ਫੀਲਡ 'ਚੋਂ। ਸੋ ਇਹ ਦੋਨੇ ਵੀਰ ਸਾਡੇ ਕੋਈ ਇਹ ਸੋਚ ਕੇ ਤਾਂ ਗਏ ਨਹੀਂ ਗੇ ਪੋਲਿਟਿਕਸ ਦੇ ਵਿੱਚ ਕਿ ਕੋਈ ਪੈਸੇ ਕਮਾਉਣੇ ਨੇ ਜਾਂ ਕੋਈ ਹੋਰ ਚੀਜ਼ ਆ। ਚੰਗਾ ਭਲਾ ਕੰਮ ਚੱਲਦਾ, ਸਾਰਾ ਕੁਝ ਵਧੀਆ ਹੈ। ਸੋ ਇਹਦਾ ਦਿਲ 'ਚ ਇਹ ਚੀਜ਼ ਲੈ ਕੇ ਗਏ ਨੇ ਕਿ ਯਾਰ ਆਪਾਂ ਕੁਛ ਨਾ ਕੁਛ ਦੇਸ਼ ਲਈ ਕਰੀਏ। ਸੋ ਮੈਂ ਤਾਂ ਇਹੀ ਕਹੂੰਗਾ ਕਿ ਮੈਨੂੰ ਜਿੰਨੀ ਕੁ ਨੌਲੇਜ ਹੈ, ਇਹਨਾਂ ਨਾਲ ਜਿੰਨੀ ਗੱਲ ਹੁੰਦੀ ਆ, ਡੇਲੀ ਗੱਲ ਹੁੰਦੀ ਆ ਤਕਰੀਬਨ, ਘੁੱਗੀ ਭਾਜੀ ਨਾਲ ਹੋ ਜਾਂਦੀ ਆ, ਭਗਵੰਤ ਬਾਈ ਨਾਲ ਹੋ ਜਾਂਦੀ ਆ। ਸੋ ਬਹੁਤ ਹੀ ਸੱਚੇ ਤੇ ਸੁੱਚੇ ਮਨੋਂ ਲੱਗੇ ਹੋਏ ਨੇ। ਬਾਕੀ ਤੁਸੀਂ ਆਪ ਸਮਝਦਾਰ ਹੋ, ਸੂਝਵਾਨ ਬੰਦੇ ਹੋ। ਤੇ ਸਿਰਫ ਇੱਕ ਦਿਨ ਰਹਿ ਗਿਆ। ਮੈਨੂੰ ਸੀਗਾ ਕਿ ਮੈਂ ਬੰਬੇ ਬੈਠਾ ਭਾਵੇਂ ਜਿੱਥੇ ਮਰਜ਼ੀ ਆ, ਜ਼ਰੂਰ ਮੈਂ ਤੁਹਾਨੂੰ ਇਸ ਚੀਜ਼ ਨੂੰ ਸੁਨੇਹਾ ਲਾਵਾਂ ਕਿ ਕਿਤੇ ਇਹ ਨਾ ਹੋ ਜਾਵੇ ਕਿ ਆਪਾਂ ਫੇਰ ਕੋਈ ਉੱਦਾਂ ਦੀ ਮਿਸਟੇਕ ਕਰ ਲਈਏ ਜਿਹਦੇ ਕਰਕੇ ਬਾਅਦ 'ਚ ਤੁਹਾਨੂੰ ਪਛਤਾਉਣਾ ਪਵੇ। ਤਾਂ ਪਲੀਜ਼ ਵੀਰ ਕਹਿੰਦਾ ਕਹਿੰਦਾ ਜੇ ਭਗਵੰਤ ਮਾਨ ਜਿੱਤਿਆ ਨਾ ਜਿੱਤਿਆ ਫਿਰ ਤੁਸੀਂ ਦੋ ਮਹੀਨੇ ਬਾਅਦ ਟੀਵੀ ਦੇਖ ਸਕਦੇ ਹੋ। ਅੱਛਾ ਜੀ, ਫਿਰ ਹੋਰ ਕੀ ਕਹਿੰਦਾ? ਮੇਰਠ ਤੇਰੀ ਸ਼ੁਕਰੀਆ ਜੀ ਫਲਾਣਿਆਂ ਦੀ। ਥੋੜ੍ਹੀ ਜਿਹੀ ਪ੍ਰੋਬਲਮ ਚੱਲ ਰਹੀ ਹੈ ਜੀ ਇਹਦੇ 'ਚ। ਕਹਿੰਦਾ ਜੇ ਭਗਵੰਤ ਮਾਨ ਨਾ ਜਿੱਤਿਆ ਤਾਂ ਫਿਰ ਤੁਸੀਂ ਦੋ ਮਹੀਨੇ ਬਾਅਦ ਉਹਨੂੰ ਟੀਵੀ ਤੇ ਦੇਖ ਸਕਦੇ ਹੋ, ਜੁਗਨੂ ਹਾਜ਼ਰ ਹੈ। ਵਾਹ, ਕਈ ਵੀਰ ਸਾਡੇ ਇਦਾਂ ਦੇ ਵੀ ਨੇ। ਮੈਂ ਪੜ੍ਹ ਲਿਆ ਵੀਰੇ ਤੇਰਾ ਮੈਸੇਜ, ਮੈਂ ਥੱਲੇ ਬੋਲ ਵੀ ਦਿੱਤਾ ਵੀ ਤੂੰ ਕੀ ਲਿਖਿਆ ਵਾ। ਮੈਂ ਕਿਹਾ ਵੀ ਜੇ ਜੁਗਨੂ ਕਹਿੰਦਾ ਹੀ ਦੇਖਣਾ ਹੁੰਦਾ ਤਾਂ ਫਿਰ ਭਗਵੰਤ ਮਾਨ ਨੇ ਛੱਡ ਕੇ ਉੱਧਰ ਥੋੜ੍ਹਾ ਜਾਣਾ ਸੀਗਾ। ਸੋ ਪਲੀਜ਼ ਸਾਰਿਆਂ ਨੂੰ ਮੇਰੀ ਰਿਕੁਐਸਟ ਹੈ ਕਿ ਤੁਸੀਂ ਆਪਦੇ ਦਿਮਾਗ ਨਾਲ, ਕਿਸੇ ਦੇ ਪ੍ਰੈਸ਼ਰ ਅੰਡਰ ਨਹੀਂ ਆਉਣਾ। ਮੇਰੇ ਪ੍ਰੈਸ਼ਰ, ਮੈਂ ਨਹੀਂ ਕਹਿੰਦਾ ਕਿ ਜਿਹੜੇ ਜੇ ਤੁਹਾਡਾ ਕੋਈ ਹੋਰ ਮਨ ਆ ਤਾਂ ਮੇਰੇ ਕਹਿਣ ਨਾਲ ਤੁਸੀਂ ਬਦਲ ਜਾਓ, ਜੋ ਤੁਹਾਡਾ ਦਿਲ ਕਰਦਾ, ਪਰ ਆਪਣੇ ਸੱਚੇ ਦਿਲ ਦੀ ਸੁਣ ਕੇ ਜਾਇਓ। ਹਾਂ, ਇਹ ਜ਼ਰੂਰ ਕਹੂੰਗਾ ਕਿ ਚਾਰ ਪੈਸਿਆਂ ਪਿੱਛੇ ਜਾਂ ਐਵੇਂ ਬੋਤਲ ਪਿੱਛੇ ਆਪਣੀ ਵੋਟ ਨਹੀਂ ਵੇਚਣੀ ਹੈਗੀ। ਵੋਟ ਸਾਰਿਆਂ ਨੇ ਪਾਉਣੀ ਜ਼ਰੂਰ ਆ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਜਿਨ੍ਹਾਂ ਦੀ ਵੋਟ ਨੇ ਚੇਂਜ ਲੈ ਕੇ ਆਉਣੀ ਹੁੰਦੀ ਆ, ਉਹ ਲੋਕ ਘਰੇ ਹੀ ਬੈਠੇ ਰਹਿ ਜਾਂਦੇ ਨੇ, ਉਹ ਵੋਟ ਪਾਉਂਦੇ ਹੀ ਨਹੀਂ ਹੈਗੇ। ਸੋ ਪਲੀਜ਼ ਸਾਰਿਆਂ ਨੇ ਵੋਟ ਜ਼ਰੂਰ ਪਾਉਣੀ ਆ, ਵੋਟ ਪਾਉਣ ਜਾਇਓ ਪਲੀਜ਼, ਤੇ ਬਾਬਾ ਮਿਹਰ ਕਰੇ ਸਾਰਾ ਕੁਝ ਵਧੀਆ ਹੋਊਗਾ। ਸੋ ਮੇਰੇ ਵੱਲੋਂ ਇੱਕ ਵਾਰੀ ਫਿਰ ਤੋਂ ਮੈਂ ਤਾਂ ਕਹਿਣਾ ਕਿ ਮੇਰੇ ਬਹੁਤ ਅਜ਼ੀਜ਼ ਨੇ ਬਾਈ ਭਗਵੰਤ ਤੇ ਘੁੱਗੀ ਭਾਜੀ, ਉਹਨਾਂ ਨੂੰ ਬੈਸਟ ਆਫ ਲੱਕ ਆ। ਤੇ ਬੜੀ ਮਿਹਨਤ ਕੀਤੀ ਉਹਨਾਂ ਨੇ, ਬੜੀ ਜ਼ਿਆਦਾ ਮਿਹਨਤ ਕੀਤੀ ਆ, ਮੈਨੂੰ ਪਤਾ ਹੈ। ਘੁੱਗੀ ਭਾਈ ਨੇ ਸਾਰੀਆਂ ਫਿਲਮਾਂ ਛੱਡ, ਸਾਰੇ ਕੰਮਕਾਰ ਛੱਡ, ਸਾਡੀਆਂ ਆਪਣੀਆਂ ਦੋ ਫਿਲਮਾਂ ਸੀ ਤੇ ਕਿਵੇਂ ਕਿਵੇਂ ਚੀਜ਼ਾਂ ਮੈਨੇਜ ਕੀਤੀਆਂ ਸੀ। ਕਿਹਾ ਨਹੀਂ ਭਾਜੀ, ਕੈਰੀ ਔਨ ਜੱਟਾ ਸ਼ੁਰੂ ਹੋਣੀ ਸੀਗੀ, ਸਿਰਫ ਘੁੱਗੀ ਭਾਜੀ ਕਰਕੇ ਸ਼ੁਰੂ ਨਹੀਂ ਕੀਤੀ ਅਸੀਂ। ਅਸੀਂ ਕਿਹਾ ਕੋਈ ਗੱਲ ਨਹੀਂ ਭਾਜੀ, ਅਸੀਂ ਲੇਟ ਸ਼ੁਰੂ ਕਰਾਂਗੇ ਉਹਨੂੰ, ਸੋ ਬਾਅਦ ਚ ਹੋਊਗੀ, ਕੋਈ ਗੱਲ ਨਹੀਂ, ਤੁਸੀਂ ਆਪਣਾ ਕੰਮ ਕਰੋ। ਸੋ ਸਾਰਿਆਂ ਨੇ ਬੜੀ ਐਫਰਟ ਕੀਤੀ ਆ, ਸੋ ਸਪੋਰਟ ਕਰਿਓ ਜੀ ਸਾਰੇ ਜਾਣੇ ਪਲੀਜ਼। ਤੇ ਜਿੰਦਾਬਾਦ ਬਾਈ ਕਹਿੰਦਾ ਆਪ ਜਿੰਦਾਬਾਦ, ਤੇ thank you so ਮੱਚ ਆ। ਤੇ ਸ਼ੇਅਰ ਕਰਿਓ ਵੀਡੀਓ ਨੂੰ ਜਿੰਨਾ ਹੋ ਸਕਦਾ, ਤੇ ਜ਼ਰੂਰ ਸਪੋਰਟ ਕਰਿਓ, ਉਹਨਾਂ ਨੂੰ ਸਪੋਰਟ ਦੀ ਲੋੜ ਹੈ। ਤੇ ਦਿਨ ਇੱਕ ਹੀ ਰਹਿ ਗਿਆ ਜੀ ਬਸ, ਕੱਲ੍ਹ ਦਾ ਦਿਨ ਆ ਮੇਰੇ ਵੀਰ, ਚੱਕ ਦਿਓ ਕਰਾਂ। ਬਾਕੀ ਤੁਸੀਂ ਆਪ ਸਿਆਣੇ ਹੋ। ਸਤਿ ਸ਼੍ਰੀ ਅਕਾਲ ਜੀ।